ਹਾਂਜੀ ਸ਼ਸ਼ੀਕਾਲ ਮੈਂ ਪ੍ਰਵੀਨ ਅਕਤਰ ਔਰ ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਬੰਦਾ ਪੰਜਾਬ ਬਾਰੇ ਸੋਚਦਾ ਹੈ ਜਾਂ ਪੰਜਾਬ ਦੇ ਦਰਦ ਨੂੰ ਸਮਝਦਾ ਹੈ ਲੋਕੀ ਉਹਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਆ ਆਪਣੇ ਪੰਜਾਬੀਆਂ ਦੀ ਇਹੀ ਕਹਾਵਤ ਰਹੀ ਆ ਕਿ ਜਿਹੜਾ ਬੰਦਾ ਸਾਡਾ ਦਰਦ ਸੁਣਦਾ ਜਾਂ ਸਾਡੇ ਨਾਲ ਆ ਕੇ ਖੜਦਾ ਅਸੀਂ ਉਹਨੂੰ ਤਿਆਗਤਾ ਸੀਗਾ ਔਰ ਅੱਜ 8 ਸਾਲਾਂ ਬਾਅਦ ਫੇਰ ਵੀ ਬੰਦਾ ਸਾਡੇ ਵਿੱਚ ਆ ਕੇ ਸਾਡਾ ਭਰਾ ਬਣ ਕੇ ਸਾਡਾ ਪਿਓ ਬਣ ਕੇ ਸਾਡੇ ਨਾਲ ਖੜ ਗਿਆ ਹੈ ਹਣਾ ਸਾਡੇ ਦਰਦ ਨੂੰ ਸਮਝਾਉਣੇ ਪੰਜਾਬੀ ਐਤ ਨੂੰ ਪੰਜਾਬ ਬੜੇ ਪੇਨ ਐ ਪੇਨ ਪੇਨ ਚ ਬੜਾ ਦਰਦਾ ਬੜਾ ਦੁੱਖ ਦੀ ਘੜੀ ਚਾ ਪੰਜਾਬ ਪੰਜਾਬ ਤੇ ਬਹੁਤ ਵੱਡੀ ਮੁਸੀਬਤ ਆ ਗਈ ਹੈ ਹਣਾ ਤਾਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਇੱਕ ਇਹ ਚੀਜ਼ ਸਮਝਣੀ ਚਾਹੀਦੀ ਆ ਤਾਂ ਜਿਹੜੀ ਗੱਲ ਇਹ ਕਹਿ ਰਹੇ ਆ ਕਿ ਸੁਬੀਰ ਜੀ ਆਏ ਆ ਤਾਂ ਉੱਥੇ ਪੈਸੇ ਦੇ ਕੇ ਆਪਦੇ ਬੰਦੇ ਨੂੰ ਹੀ ਮੁੜ ਗਏ ਆ ਔਰ ਮੈਂ ਤੁਹਾਨੂੰ ਤੁਹਾਡੇ ਨੌਲੇਜ ਲਈ ਸਾਰਿਆਂ ਦੇ ਦੱਸਦੀ ਆ মিডিਆ ਦੇ ਜਿਹੜੇ ਸਾਰਿਆਂ ਦੇ ਜਿਹੜੇ ਉਹਨੂੰ ਟਰੋਲ ਕਰ ਰਹੇ ਆ ਜਾਂ ਦੂਜੀਆਂ ਪਾਰਟੀਆਂ ਵਾਲੇ ਕਰ ਰਹੇ ਆ ਮੈਂ ਹੀ ਸਖਬੀਰ ਬਾਦਲ ਜੀ ਨੂੰ ਫੋਨ ਕੀਤਾ ਸੀਗਾ ਰਾਤ ਨੂੰ 2:30 ਵਜੇ ਹੋਏ ਸੀਗੇ ਮੈਂ ਤਾਂ ਯੂਐਸਏ 'ਚ ਆਂ ਤੇ ਮੈਂ ਚੰਨੀ ਜੀ ਨੂੰ ਵੀ ਫੋਨ ਕੀਤਾ ਸੀਗਾ ਔਰ ਚੰਨੀ ਜੀ ਨੂੰ ਵੀ ਵੀਡੀਓ ਭੇਜੀ ਸੀਗੀ ਹਨਾ ਉਹਨਾਂ ਦੇ ਪਰਸਨਲ ਨੰਬਰ ਤੇ ਮੈਂ ਉਹ ਤੁਹਾਨੂੰ ਸਕਰੀਨਸ਼ਾਟ ਵੀ ਸੈਂਡ ਕਰ ਸਕਦੀ ਆ ਹਣਾ ਮੈਂ ਉਹਨਾਂ ਨੂੰ ਰਿਕਾਰਡਿੰਗ ਵੀ ਪਾਈ ਸੀ ਵੀਡੀਓ ਵੀ ਸੈਂਡ ਕੀਤੀ ਸੀਗੀ ਔਰ ਰਾਤ ਨੂੰ 2:30 ਵਜੇ ਮੈਂ ਮੈਸੇਜ ਕਰਦੀ ਆ ਸੁਖਬੀਰ ਜੀ ਦੇ ਨੰਬਰ ਤੇ ਅਤੇ ਉਹਨਾਂ ਦਾ ਸਵੇਰ ਮੈਨੂੰ ਮਾਰਨਿੰਗ ਫੋਨ ਆਉਂਦਾ ਹਾਂਜੀ ਬੀਬਾ ਜੀ ਦੱਸੋ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਐ ਕਰਕੇ ਸਰ ਤੁਹਾਨੂੰ ਇੱਕ ਵੀਡੀਓ ਸੈਂਡ ਕੀਤੀ ਹੈ ਉੱਥੇ ਬਹੁਤ ਜ਼ਿਆਦੀ ਲੋੜ ਹੈ ਸਾਡੇ ਮਾਸ਼ਾ ਅੱਲੀ ਜੀ ਗਏ ਸੀਗੇ ਉੱਥੇ ਤੇ ਉਹਦੀ ਵੀਡੀਓ ਆਈ ਹੈ ਤੇ ਮੈਂ ਲਾਈਵ ਦੇਖ ਰਹੀ ਸੀ ਤਾਂ ਪਲੀਜ਼ ਉੱਥੇ ਤੁਹਾਨੂੰ ਜਾਣਾ ਚਾਹੀਦਾ ਔਰ ਮੈਨੂੰ ਲੱਗਦਾ ਹੈ ਕਿ ਉਹ ਸਵੇਰ 11:00 11:30 ਵਜੇ ਅ ਚਲੇ ਗਏ ਸੀ ਮਾਰਨਿੰਗ ਤੇ ਉੱਥੇ ਜਾ ਕੇ ਉਸ ਬੰਦੇ ਨੂੰ ਉਸ ਬੰਦੇ ਨੂੰ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਜਾ ਕੇ ਉੱਥੇ ਕਿਹਨੂੰ ਮਿਲਾਂਗੇ ਉਹਨਾਂ ਨੂੰ ਮੈਂ ਇਹ ਗਿਆ ਕਿ ਸਰ ਆ ਨੰਬਰ ਹੈ ਮੇਰੇ ਕੋਲੇ ਹਜੇ ਵੀ ਜਿਹੜੇ ਨੰਬਰ ਮੈਂ ਸੈਂਡ ਕੀਤੇ ਸੀਗੇ ਉਹਨਾਂ ਦੇ ਨੰਬਰ ਤੇ ਉਹ ਮੇਰੇ ਕੋਲੇ ਸਕਰੀਨਸ਼ਾਟ ਤੱਕ ਵੀ ਪਏ ਆ ਹਨਾ ਤੇ ਸੁਖਬੀਰ ਜੀ ਨੂੰ ਬਦਨਾਮ ਨਾ ਕਰੋ ਜੇ ਤੁਹਾਡੇ ਨਾਲ ਕੋਈ ਪੰਜਾਬੀਆਂ ਨਾਲ ਖੜਦਾ ਪੰਜਾਬ ਦੇ ਦਰਦ ਨੂੰ ਸਮਝਦਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਸਾਡੀ ਇਹੀ ਭੁੱਲ ਰਹੀ ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਐ ਮੈਂ ਕਾਂਗਰਸੀਆਂ ਨੂੰ ਬਹੁਤ ਲਾਈਕ ਕਰਦੀ ਸੀ ਮੈਂ ਕਹਿੰਦੀ ਸੀ ਚੰਨੀ ਵਰਗਾ ਇਨਸਾਨ ਹੀ ਨਹੀਂ ਹੈਗਾ ਦੁਨੀਆ 'ਚ ਕੋਈ ਵੀ ਪਰ ਚੰਨੀ ਨੇ ਹਜੇ ਤੱਕ ਵੀ ਇੰਨੇ ਦਿਨ ਹੋ ਗਏ ਮੇਰਾ ਮੈਸੇਜ ਤੱਕ ਚੈੱਕ ਨਹੀਂ ਕੀਤਾ ਕਿ ਮੈਨੂੰ ਇੱਕ ਰਿਕਾਰਡਿੰਗ ਆਈ ਆ ਮੈਨੂੰ ਇੱਕ ਵੀਡੀਓ ਆਈ ਆ ਤੇ ਉਹ ਇੰਨੇ ਇੰਨੇ ਕਿ ਉਹਨਾਂ ਨੂੰ ਇੰਨਾ ਕੁ ਪੇਨ ਆ ਕਿ ਰਾਤ ਨੂੰ 2:30 ਵਜੇ ਉੱਠ ਕੇ ਮੈਨੂੰ ਉਹ ਪੁੱਛ ਰਹੇ ਕਿ ਹਾਂ ਬੀਬਾ ਜੀ ਦੱਸੋ ਕੀ ਪ੍ਰੋਬਲਮ ਐ ਉੱਥੇ ਪੈਸੇ ਵੀ ਦੇ ਕੇ ਆਏ ਆ ਔਰ ਉੱਥੇ ਤੇਲ ਦੀ ਸੇਵਾ ਵੀ ਕਰਕੇ ਆਏ ਆ ਤੇ ਉੱਥੇ ਇਹ ਵੀ ਕਹਿ ਕੇ ਆਈ ਆ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਦੱਸਿਓ ਇਹ ਮੇਰੇ ਕੋਲੇ ਸਾਰਾ ਸਬੂਤ ਪਿਆ ਨਾ ਕਿ ਜੇ ਕੋਈ ਤੁਹਾਨੂੰ ਸਮਝਦਾ ਹੈ ਜਾਂ ਤੁਹਾਨੂੰ ਤੁਹਾਡੇ ਵਿੱਚ